ਜਿਹੜੇ ਬਾਜ਼ਾਰਾਂ 'ਚ ਜਾ ਕੇ ਲੈਂਦੇ ਸੀ ਤੁਸੀਂ 10-10 ਹਜ਼ਾਰ ਰੁਪਏ 2 ਪੀਸ ਕੋਟ ਪੈਂਟ, ਲੈ ਜਾਓ ਸਿਰਫ 2995 2 ਪੀਸ ਕੋਟ ਪੈਂਟ।
ਨਾ ਵੀਰੇ ਨਾ, ਰੇਟ ਤੁਸੀਂ ਚੱਕ ਰਹੇ ਹੋ।
ਬਾਈ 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 ਬਾਈ, ਗੱਲ ਸੁਣ ਲਓ, ਮੈਂ ਜਾਣਦਾ ਤੁਹਾਨੂੰ ਦੁਕਾਨਦਾਰਾਂ ਨੂੰ, ਹੁਣ ਤੁਸੀਂ ਡਰਾਮੇ ਕਰਨ ਲੱਗ ਪਣੇ ਜੀ, ਹਮਾਰਾ ਰੇਟ ਵੜ ਗਿਆ, ਹਮਾਰਾ ਤੇਲ ਵੜ ਗਿਆ। ਮੈਂ ਰੇਟ ਨਹੀਂ ਵਧਾਉਣ ਦੇਣਾ। ਆ ਜਿਹੜੇ ਮੇਰੇ ਭਰਾ ਮੈਨੂੰ ਬਹੁਤ ਪਿਆਰ ਕਰਦੇ ਆ ਬਾਈ, ਮੈਂ ਤਾਂ 2995 'ਚ ਲੈ ਕੇ ਦਊਂ।
ਸੀਜ਼ਨ ਦੇ ਦਿਨ ਆ ਗਏ, ਵਿਆਹ ਸ਼ਾਦੀਆਂ ਦੇ ਦਿਨ ਆ ਗਏ, ਸਾਡੇ ਭਰਾਵਾਂ ਨੇ ਕੋਟ ਪੈਂਟ ਸਵਾਣਾ ਹੈ। ਅਸੀਂ ਰੇਟ ਨਹੀਂ ਚੱਕਣੇ ਵੀਰੇ, ਰੇਟ ਕਰਨਾ 2695, 2695, ਕੋਈ 2995 ਨਹੀਂ ਬਾਈ, 2695,
ਤੇ ਜਿਹੜਾ ਤੁਸੀਂ 2995 ਦਿੰਦੇ ਸੀ, 2695 ਕਰਤਾ
2695 ਵੀਰੇ, 2695।
ਬਾਈ। 3 ਪੀਸ ਕੋਟ ਪੈਂਟ ਤੁਸੀਂ ਦਿੰਦੇ 3760 ਦਾ,
3410 ਰੁਪਏ ਦੇਣਾ ਵੀਰੇ, 3410 ਰੁਪਏ।
48 ਘੰਟਿਆਂ 'ਚ।
ਨਾ ਨਾ, 200 ਕਾਰੀਗਰ ਬਾਈ, 200 ਕਾਰੀਗਰ ਸੱਦਿਆ ਸਵੇਰੇ, ਟ੍ਰੇਨ ਦਾ ਪੂਰਾ ਡੱਬਾ ਬੁੱਕ ਕਰਾ ਕੇ ਯੂਪੀ ਤੋਂ ਬੁਲਾਇਆ।
ਬਾਈ ਹੋਰ ਤੁਹਾਨੂੰ ਚਾਹੀਦਾ ਕੀ ਆ? ਜਿਹੜਾ 10,000 ਰੁਪਏ ਦਾ 2 ਪੀਸ ਕੋਟ ਪੈਂਟ 2995 ਦਿੰਦੇ ਸੀ, ਇਹ ਕਰਤਾ ਹੁਣ ਅਸੀਂ ਸਿਰਫ 2695 ਚ। 3 ਪੀਸ ਕੋਟ ਪੈਂਟ ਜਿਹੜਾ ਦਿੰਦੇ 3760 ਚ, ਇਹ ਕਰਤਾ 3410 ਚ। ਜਿਹਦੀ ਸਿਲਾਈ ਦਿੰਦੇ ਸੀ 48 ਘੰਟਿਆਂ 'ਚ, ਇਹ ਬਾਈ ਕਹਿੰਦਾ 3 ਘੰਟੇ 'ਚ, 3 ਘੰਟੇ 'ਚ 2 ਪੀਸ ਕੋਟ ਪੈਂਟ, 3 ਪੀਸ ਕੋਟ ਪੈਂਟ ਸਿਲਾਈ ਕਰਕੇ ਲੈ ਜਾਓ।
ਜਦੋਂ ਕੋਟ ਪੈਂਟ 3 ਘੰਟਿਆਂ 'ਚ ਸੀਤਾ ਤਾਂ ਕੁੜਤਾ ਪਜਾਮਾ ਵੀ 3 ਘੰਟਿਆਂ 'ਚ ਸੀ ਕੇ ਦੇ ਦਾਂਗੇ ਭਾਈ। ਸ਼ੇਰਵਾਨੀ ਵੀ ਬਾਈ ਜਿਹੜੀ 10-10 ਹਜ਼ਾਰ ਰੁਪਏ, 15-15 ਹਜ਼ਾਰ ਰੁਪਏ ਕਿਰਾਇਆ ਚੱਲਦਾ, ਸਾਡਾ ਰੇਟ ਭਾਜੀ 8000 ਰੁਪਏ, 10,000 ਰੁਪਏ, ਪੂਰੀ ਬ੍ਰਾਂਡ ਦੀ ਸ਼ੇਰਵਾਨੀ ਸਿਲਾਈ ਕਰਕੇ ਰੈਡੀ ਕਰਕੇ ਦਵਾਂਗੇ।
ਸਿਲਾਈ ਕਰਕੇ ਜਿਹੜੇ ਬਾਜ਼ਾਰਾਂ ਦੇ ਵਿੱਚ ਤੁਸੀਂ ਜਾ ਕੇ ਲੈਂਦੇ ਹੋ 15-1500 ਰੁਪਏ ਦਾ ਕੁੜਤਾ ਪਜਾਮਾ, ਇਹ ਬਾਈ ਕਹਿੰਦਾ ਸਿਰਫ 700 ਰੁਪਏ 'ਚ। 1500 ਵਾਲਾ ਕੁੜਤਾ ਪਜਾਮਾ 700 ਰੁਪਏ 'ਚ ਲੈ ਜਾਓ।
ਵਾਈਟ ਦੇ ਵਿੱਚ ਵੀ ਤੁਹਾਡੇ ਕੋਲ ਘੱਟੋ ਘੱਟ 50 ਤਰ੍ਹਾਂ ਦੀਆਂ ਵੈਰਾਈਟੀਆਂ ਮਿਲਣਗੀਆਂ। ਤੁਸੀਂ ਲੇਲਨ ਲੈ ਲਓ, ਗੀਜ਼ਾ ਕੋਟਨ ਲੈ ਲਓ, ਦੁਬਈ ਵਾਲਾ ਕੁੜਤਾ ਪਜਾਮਾ ਲੈ ਲਓ, ਹਰ ਤਰ੍ਹਾਂ ਦੀ ਆਈਟਮਾਂ ਮਿਲਣਗੀਆਂ।
ਸਾਡੇ ਕੋਲ ਵੈਸੇ 200 ਰੁਪਏ ਦਾ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ, 350, 500, 700, 1000, 1200, 1500, 2000। 2000 ਦਾ ਕੁੜਤਾ ਪਜਾਮਾ ਉਹ ਦਿੰਨੇ ਆ ਜਿਹੜਾ ਬਾਜ਼ਾਰ 'ਚ 4000 ਤੋਂ ਲੈ ਕੇ 5000 'ਚ ਮਿਲਦਾ। ਵੱਡੇ ਫਾਇਦੇ ਕਰਨੇ ਆ। 15 ਸਤੰਬਰ ਤੋਂ ਪਹਿਲਾਂ ਆਇਓ ਪਰ ਬਾਈ, ਉਦੋਂ ਬਾਅਦ ਨਹੀਂ, ਕਿਉਂਕਿ ਵੱਡੀ ਡੀਲ ਆ, ਵੱਡੀ ਆਫਰ ਆ। ਤੁਸੀਂ ਚਾਹੁੰਦੇ ਹੋ ਅਸੀਂ 10 12 ਵੀਰ ਆ, ਦੋਸਤ ਆ, ਅਸੀਂ ਥੀਮ ਬਣਾਉਣਾ, ਤੇ ਤੁਹਾਨੂੰ ਅਸੀਂ ਥੀਮ ਬਣਾ ਬਣਾ ਕੇ ਵੀ ਦਵਾਂਗੇ ਕੁੜਤੇ ਪਜਾਮੇ 'ਚ। ਇਹਦੇ ਵਿੱਚ ਤੁਹਾਨੂੰ ਕਾਫੀ ਰੰਗ ਮਿਲ ਜਾਣੇ ਆ।
ਸ਼ੁਰੂ ਭਾਜੀ ਆਪਣੀ ਰੇਂਜ ਹੋ ਜਾਂਦੀ ਹੈ 300, 350 ਰੁਪਏ ਤੋਂ ਬਹੁਤ ਵਧੀਆ ਸ਼ਰਟ।
ਉਦੋਂ ਉੱਪਰ ਦੀ ਰੇਂਜ
ਉਦੋਂ ਉੱਪਰ ਤੁਸੀਂ ਭਾਵੇਂ ਜਿੰਨੀ ਮਰਜ਼ੀ ਰੇਂਜ ਲਓ, ਜਿਹੋ ਜੀ ਆਈਟਮ ਤੁਸੀਂ ਕਹੋਗੇ ਤੁਹਾਨੂੰ ਉਹੋ ਜੀ ਮਿਲੇਗੀ। ਬਹੁਤ ਵਧੀਆ ਕੱਪੜਾ, ਬਹੁਤ ਵਧੀਆ ਨਵਾਂ ਬ੍ਰਾਂਡ ਅਸੀਂ ਲੈ ਕੇ ਆਏ ਹਾਂ, ਡਿਵਾਈਨ ਦਸਤਾਰ, ਪੱਗਾਂ ਦਾ ਅਸਲ ਰੰਗ ਸਰਦਾਰੀ ਦੇ। 400, 450 ਤੋਂ ਉੱਤੇ ਹਮੇਸ਼ਾ ਤੁਹਾਨੂੰ ਇੱਥੇ ਕਲਰ ਮਿਲਣਗੇ। ਚੈੱਕ ਕਰਾਓ, ਕੈਮਰਾਮੈਨ ਨੂੰ ਕਹੂੰਗਾ ਭਾਜੀ ਕਲਰ ਚੈੱਕ ਕਰਾਓ।
ਬਈ, ਰੰਗ ਦੀ ਗਾਰੰਟੀ ਲੈਂਦੇ ਹੋ?
ਪੂਰੀ ਗਰੰਟੀ ਹੈ ਭਾਜੀ, 90 ਦਿਨ ਦੇ ਵਿੱਚ ਜਦੋਂ ਵੀ ਕੋਈ ਵੀ ਰੰਗ ਫੇਟ ਹੁੰਦਾ, ਖਰਾਬ ਹੁੰਦਾ, ਸਿਰਫ ਭਰਾਵਾਂ ਨੂੰ ਇੱਕੋ ਬੇਨਤੀ ਹੈ, ਬਿੱਲ ਸਾਂਭ ਕੇ ਰੱਖਣਾ, ਤੁਹਾਨੂੰ ਤੁਹਾਡਾ ਪੀਸ ਚੇਂਜ ਕਰਕੇ ਦਿੱਤਾ ਜਾਵੇ।
ਲਓ ਜੀ, ਪੈ ਗਿਆ ਭੁਲੇਖਾ। ਕਹਿੰਦੇ ਭੁਲੇਖਾ ਪੈ ਗਿਆ। ਬਾਜ਼ਾਰ ਤਾਂ ਕਹਿੰਦੇ 700, 800, 900, 1000 ਦੀ ਮਿਲਦੀ ਆ। ਓਏ ਇੱਥੇ 1000 ਦੀ ਇੱਕ ਨਹੀਂ ਮਿਲਣੀ, ਇੱਥੇ 1000 ਦੀਆਂ ਚਾਰ ਮਿਲਣੀਆਂ। ਸਾਹਿਲ ਅਰੋੜਾ ਭਾਈ ਨੇ 250 250 ਚ 250-250 ਰੁਪਏ 'ਚ ਟੀ-ਸ਼ਰਟਾਂ ਕਰਤੀਆਂ।
ਬੁਲਬੁਲ ਦੇ ਬੱਚੇ ਹੈ, ਕੋਈ ਦੇਸੀ ਨਹੀਂ ਹੈ, ਕਾਟਨ ਲਾਈਕਰਾ ਦਾ ਪੀਸ ਹੈ ਵੀਰੇ, ਜਿਹੜਾ ਬਾਜ਼ਾਰ ਦੇ ਵਿੱਚ 500 ਰੁਪਏ ਤੋਂ ਘੱਟ ਤੁਹਾਨੂੰ ਕਿਸੇ ਨੇ ਨਹੀਂ ਦੇਣਾ। ਆਪਣਾ ਰੇਟ ਹੈ ਵੀਰੇ 250 ਰੁਪਏ, 1000 ਰੁਪਏ ਦੀਆਂ ਚਾਰ ਟੀ-ਸ਼ਰਟਾਂ, ਹਜ਼ਾਰਾਂ ਰੰਗ ਲੱਗਿਆ ਭਾਜੀ, ਚੈੱਕ ਕਰੋ, ਜਿੰਨੇ ਮਰਜ਼ੀ ਕਲਰ ਲਓ, ਲਾਲ, ਕਾਲਾ, ਪੀਲਾ, ਹਰਾ, ਨੀਲਾ, ਗੁਲਾਬੀ, ਹਰ ਤਰ੍ਹਾਂ ਦੇ ਕਲਰ, ਹਰ ਤਰ੍ਹਾਂ ਦੇ ਡਿਜ਼ਾਈਨ ਮਿਲਣਗੇ।
ਦੇਖੋ, ਇੱਥੇ ਆਉਣ ਦਾ ਫਾਇਦਾ ਕੀ ਆ? ਜੇ ਅਸੀਂ 250 ਕਹਿ ਰਹੇ ਆ ਤਾਂ ਟੈਗ ਵੀ ਲੱਗ ਗਿਆ ਬਾਈ, ਲਿਖ ਲਿਖ ਕੇ ਦੇ ਰਹੇ ਆ। 250-250 ਦੇ ਵਿੱਚ ਆ ਕੇ ਲੈ ਜਾਓ। ਟੀ-ਸ਼ਰਟਾਂ ਦੇ ਵਿੱਚ ਬਹੁਤ ਹਿਊਜ ਵੈਰਾਈਟੀ। ਜੇ ਤੁਹਾਡੀ ਪਿੰਡ 'ਚ ਦੁਕਾਨ ਆ, ਤੁਸੀਂ ਰੀਸੇਲਰ ਹੈਗੇ ਆ, ਜੇ ਤੁਸੀਂ ਛੋਟੀਆਂ ਦੁਕਾਨਾਂ ਵੀ ਚਲਾ ਰਹੇ ਆ ਤਾਂ ਵੀ ਲੈ ਜਾਓ। ਹੋਲਸੇਲ ਰੇਟਾਂ ਦੇ ਦੁਕਾਨਦਾਰ ਭਰਾਵਾਂ ਦੇ ਦੇਣੇ ਆ। ਤੁਸੀਂ 500 ਲੈ ਜਾਓ, 200 ਪੀਸ ਲੈ ਜਾਓ, 100 ਲੈ ਜਾਓ, 50 ਲੈ ਜਾਓ, ਮਰਜ਼ੀ ਤੁਹਾਡੀ। 250 ਰੁਪਏ ਦੀ ਟੀ-ਸ਼ਰਟ ਲੈ ਕੇ ਭਾਵੇਂ 700-800 ਦੀ ਵੇਚ ਦਿਓ, ਰਾਤੋਂ ਰਾਤ ਅਮੀਰ ਕਰ ਦਾਂਗੇ। ਉਹ ਆਰਟੀਕਲ ਆ ਜਿਹੜੇ ਰੋਕਣੇ ਹੀ ਨਹੀਂ ਹੈਗੇ।
ਕੋਈ ਸਾਡੇ ਭਰਾਵਾਂ ਲਈ ਕੋਈ ਉਹੋ ਜਿਹੇ ਚੋਚਲੇ ਨਹੀਂ, ਐਮ ਸਾਈਜ਼ 200 ਦਾ, ਐਲ ਸਾਈਜ਼ ਮਹਿੰਗਾ ਹੋ ਗਿਆ, ਡਬਲ ਐਕਸਲ ਸਾਈਜ਼ ਹੋਰ ਖੁੱਲਾ ਕਰਕੇ ਰੇਟ ਵਧਾਤਾ। ਸਾਡਾ ਇੱਕੋ ਹੀ ਰੇਟ ਹੈ ਭਾਜੀ, ਐਮ ਲੈ ਲਓ ਤੇ ਚਾਹੇ 5XL ਲੈ ਲਓ, 250 ਰੁਪਏ, 250 ਰੁਪਏ ਟੀ-ਸ਼ਰਟ, ਜਿਹੜਾ ਮਰਜ਼ੀ ਸਾਈਜ਼ ਲਓ, ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਡਿਜ਼ਾਈਨ ਲਓ।
ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv Qadian.